ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇ ਵਿੱਚ ਮਾਲਕ ਵੀਰਾਂ ਦਾ ਕਨੈਕਟ ਨੰਬਰ ਦੇ ਕੇ ਜਾਵਾਂਗੇ। ਸਾਡਾ WhatsApp number screen ਤੇ ਸ਼ੋਅ ਹੋ ਰਿਹਾ। ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣ ਲਈ ਪੰਜ ਸੱਤ ਫੋਟੋਆਂ, ਪ੍ਰੋਪਰ ਜਾਣਕਾਰੀ ਸਾਨੂੰ ਸੈਂਡ ਕਰ ਦਿਓ, ਤੁਹਾਡੀ ਐਡ ਲਗਾ ਦਾਂਗੇ। ਅੱਜ ਅਸੀਂ ਲੈ ਕੇ ਆਏ ਹਾਂ ਕਾਰ Figo। ਕੰਡੀਸ਼ਨ ਦੀ ਗੱਲ ਕਰੀਏ, ਰੰਗ ਪੇਂਟ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ, ਆਲ ਓਰੀਜਨਲ ਕਾਰ ਆ, ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ। ਗੇਅਰ ਇੰਜਨ ਓਕੇ ਆ, ਗਾਰੰਟੀ ਆ ਮਾਲਕ ਵੀਰਾਂ ਦੀ, ਚਲਾ ਕੇ ਤੁਸੀਂ ਦੇਖ ਸਕਦੇ ਹੋ। 70 ਪੈਸੇ ਟਾਇਰ ਨੇ ਕਾਰ ਦੇ, ਅਲਾਏ ਲੱਗੇ ਹੋਏ ਨੇ। ਬਹੁਤ ਸਾਫ਼ ਕੰਡੀਸ਼ਨ ਦੀ ਕਾਰ ਆ ਗਈ, ਕੋਈ ਡੈਂਟ ਵਗੈਰਾ ਨਹੀਂ ਹੈਗਾ, ਬਹੁਤ ਘੱਟ ਚੱਲੀ ਹੋਈ ਆ। PB number ਦੀ ਕਾਰ ਆ ਗਈ, 2012 ਮਾਡਲ ਆ ਗਈ। ਮਾਲਕਾਂ ਨੇ ਡਿਮਾਂਡ ਰੱਖੀ ਆ 1,15,000 ਰੁਪਈਆ, ਬਾਕੀ ਮੌਕੇ ਤੇ ਲੈਸ ਹੋ ਜੂ। ਮਾਲਕ ਵੀਰਾਂ ਏਰੀਆ ਅਬੋਹਰ ਹੈਗਾ। ਕਨੈਕਟ ਨੰਬਰ ਆ 8729933786, 8729933786 ਕਨੈਕਟ ਨੰਬਰ।